ਸੁਖਬੀਰ ਸਿੰਘ ਬਾਦਲ ਨੇ ਹਾਲ ਹੀ ਦੇ ਵਿੱਚ ਮੁਆਫੀ ਮੰਗ ਲਈ। ਹਾਲ ਹੀ ਦੇ ਵਿੱਚ ਚਿੱਠੀ ਜਿਹੜੀ ਹੈ ਉਹ ਦਿੱਤੀ ਗਈ ਸੀ, ਉਹ ਜਨਤਕ ਹੋ ਗਈ। ਉਸ ਜਨਤਕ ਹੋਈ ਚਿੱਠੀ ਦੇ ਵਿੱਚ ਜਿੰਨਾ ਮਜਮੂਨ ਸੀ ਸਾਰਾ ਕੁਝ ਸਾਹਮਣੇ ਆ ਗਿਆ। ਉਸ ਚਿੱਠੀ ਦੀ ਇਬਾਰਤ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਆ ਗਈ ਔਰ ਲੋਕ ਉਸ ਚਿੱਠੀ ਤੋਂ ਖੁਸ਼ ਨੇ ਜਾਂ ਨਹੀਂ, ਇਹ ਹੁਣ ਬਾਅਦ ਦੀ ਗੱਲ ਹੈ, ਪਰ ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਆਉਣਾ ਅਜੇ ਬਾਕੀ ਹੈ। ਅਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਜਾਣਾ ਬਾਕੀ ਹੈ, ਪਰ ਉਸ ਤੋਂ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ। ਹੁਣ ਜਿਵੇਂ ਗੱਲ ਕੀਤੀ ਸੀ ਕਿ ਲੋਕ ਉਸ ਤੋਂ ਖੁਸ਼ ਨੇ ਜਾਂ ਨਹੀਂ, ਇਹ ਹੁੰਦੀਆਂ ਇੰਟਰਵਿਊਜ਼ ਤੋਂ ਜ਼ਾਹਿਰ ਹੁੰਦਾ ਹੈ। ਜਿਸ ਤਰ੍ਹਾਂ ਰੋਜ਼-ਰੋਜ਼ ਗੱਲਬਾਤ ਹੋ ਰਹੀ ਹੈ, ਵਿਚਾਰ ਵਟਾਂਦਰਾ ਹੋ ਰਿਹਾ ਇਸ ਚਰਚਾ ਦੇ ਉੱਤੇ, ਉਸੇ ਤਰ੍ਹਾਂ ਵੱਖ-ਵੱਖ ਵਿਚਾਰ ਜਿਹੜੇ ਨੇ ਉਹ ਪੇਸ਼ ਆ ਰਹੇ ਨੇ ਔਰ ਉਹਨਾਂ ਵਿਚਾਰਾਂ ਦੇ ਆਧਾਰ ਦੇ ਉੱਤੇ ਇਹ ਤਾਂ ਸੁਭਾਵਿਕ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਮਾਫੀ ਮੰਗ ਲਈ ਹੈ, ਪਰ ਲੋਕ ਅਜੇ ਵੀ ਉਸ ਮਾਫੀ ਤੋਂ ਖੁਸ਼ ਨਹੀਂ, ਕਿਉਂਕਿ ਇਸ ਦਾ ਇੱਕ ਵੱਡਾ ਕਾਰਨ ਹੈ। ਕਿਉਂਕਿ ਜੇ ਆਪਾਂ ਚਿੱਠੀ ਨੂੰ ਧਿਆਨ ਨਾਲ ਪੜ੍ਹੀਏ, ਚਿੱਠੀ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਗਈਆਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ, ਜਿਹੜੀਆਂ ਚਿੱਠੀ ਦੀ ਇਬਾਰਤ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ। ਔਰ ਜੇ ਗੱਲ ਕਰੀਏ ਸਿੱਖਾਂ ਦੀ ਔਰ ਖਾਸ ਕਰਕੇ ਇੱਕ ਸਿੱਖ ਨੌਜਵਾਨ ਦੀ ਜਿਹਦਾ ਨਾਮ ਰੁਪਿੰਦਰ ਸਿੰਘ ਹੈ ਔਰ ਉਹ ਲੋਕ ਅਧਿਕਾਰ ਪਾਰਟੀ ਦੇ ਇੱਕ ਨੌਜਵਾਨ ਆਗੂ ਨੇ, ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਸਖਤ ਤਾੜਨਾ ਕੀਤੀ ਗਈ ਹੈ ਔਰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੀ ਕੀਤੀ ਗਈ ਹੈ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਉਹਨਾਂ ਦੇ ਵੱਲੋਂ ਔਰ ਸਾਫ਼ ਤੌਰ ਤੇ ਸੁਖਬੀਰ ਬਾਦਲ ਦੇ ਉੱਤੇ ਨਿਸ਼ਾਨੇ ਸਾਧਦਿਆਂ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ। ਚਿੱਠੀ ਦੇ ਅੰਦਰ ਜਿਹੜੀ ਇਬਾਰਤ ਹੈਗੀ ਹੈ ਉਹ ਸਵਾਲ ਖੜੇ ਕਰਦੀ ਹੈ ਉਹਨਾਂ ਦੇ ਬਦੌਲਤ। ਉਹਨਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਵਿੱਚ ਲਿਖਦੇ ਨੇ ਕਿ ਉਹ ਬਗੈਰ ਕਿਸੇ ਸ਼ਰਤ ਦੇ ਮੁਆਫੀ ਮੰਗਦੇ ਨੇ। ਹਾਲਾਂਕਿ ਇਸ ਉੱਤੇ ਇਤਰਾਜ਼ ਖੜਾ ਕੀਤਾ ਇਸ ਨੌਜਵਾਨ ਨੇ ਔਰ ਕਿਹਾ ਕਿ ਕੀ ਸੁਖਬੀਰ ਸਿੰਘ ਬਾਦਲ ਐਡੇ ਵੱਡੇ ਹੋ ਗਏ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼ਰਤਾਂ ਰੱਖਣਗੇ? ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਉਲੰਘਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਸ਼ਰਤਾਂ ਰੱਖ ਕੇ ਮਾਫੀ ਮੰਗਣਗੇ ਜਾਂ ਸ਼ਰਤਾਂ ਦੀ ਗੱਲ ਕਰਨਗੇ? ਸਵਾਲ ਤਾਂ ਬੇਸ਼ੱਕ ਖੜਾ ਹੁੰਦਾ ਹੈ ਕਿ ਇਸ ਲਾਈਨ ਦਾ ਮਤਲਬ ਕੀ ਹੈ ਕਿ ਕਿ ਉਹ ਬਗੈਰ ਸ਼ਰਤ ਦੇ ਮਾਫੀ ਮੰਗਦੇ ਨੇ। ਜੇ ਉਹ ਬਗੈਰ ਸ਼ਰਤ ਦੇ ਮਾਫੀ ਮੰਗਦੇ ਨੇ ਤਾਂ ਕੀ ਇਸ ਤੋਂ ਪਹਿਲਾਂ ਸ਼ਰਤਾਂ ਦੇ ਆਧਾਰ ਤੇ ਵੀ ਮਾਫੀ ਮੰਗੀ ਜਾਂਦੀ ਰਹੀ ਹੈ? ਸ਼ਰਤਾਂ ਜਿਹੜੀਆਂ ਨੇ ਉਹ ਕਿਸ ਕਿਸਮ ਦੀਆਂ ਹੋ ਸਕਦੀਆਂ ਨੇ? ਕਿਹੜੀਆਂ ਸ਼ਰਤਾਂ ਦੀਆਂ ਗੱਲਾਂ ਹੋ ਰਹੀਆਂ ਨੇ ਇੱਥੇ? ਕਿਸ ਮਜਮੂਨ ਦੀ ਸ਼ਰਤ ਜਿਹੜੀ ਹੈ ਉਹ ਮੁਆਫੀ ਦੇ ਵਿੱਚ ਆ ਸਕਦੀ ਹੈ? ਹੈਰਾਨੀ ਹੁੰਦੀ ਹੈ ਜਦੋਂ ਇੱਕ ਪੰਥਕ ਲੀਡਰ ਅਖਵਾਉਣ ਵਾਲਾ ਆਗੂ ਇਹੋ ਜਿਹੀ ਗੱਲ ਕਰਦਾ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਆ ਉਹ ਕਿਸੇ ਵੀ ਸਿਆਸੀ ਲੀਡਰ ਤੋਂ ਕੋਹਾਂ ਉੱਪਰ ਹੈ। ਜ਼ਾਹਿਰ ਤੌਰ ਦੇ ਉੱਤੇ ਹਰ ਇੱਕ ਸਿੱਖ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ 'ਚ ਇਹੀ ਵਿਚਾਰਦਾ, ਇਹੀ ਸੋਚਦਾ ਔਰ ਇਹੀ ਇਸ ਦਾ ਰੁਤਬਾ ਰੱਖਿਆ ਵੀ ਗਿਆ। ਪਰ ਸੁਖਬੀਰ ਸਿੰਘ ਬਾਦਲ ਜਦੋਂ ਆਪਣੀ ਚਿੱਠੀ 'ਚ ਲਿਖਦੇ ਨੇ ਕਿ ਉਹ ਬਗੈਰ ਕਿਸੇ ਸ਼ਰਤ ਮੁਆਫੀ ਮੰਗਦੇ ਨੇ, ਤਾਂ ਸਵਾਲ ਖੜਾ ਹੁੰਦਾ ਕਿ ਕੀ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼ਰਤ ਰੱਖਣ ਦਾ ਰੁਤਬਾ ਰੱਖਦੇ ਨੇ? ਉਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਹੰਕਾਰ ਦੇ ਵਿੱਚ ਆ ਕੇ ਇਹ ਚਿੱਠੀ ਲਿਖੀ ਹੈ, ਕੋਈ ਨਿਮਰਤਾ ਸਹਿਤ ਚਿੱਠੀ ਨਹੀਂ ਲਿਖੀ। ਹਾਲਾਂਕਿ ਚਿੱਠੀ ਦੇ ਵਿੱਚ ਬੜੇ ਸ਼ਬਦ ਇਸ ਤਰ੍ਹਾਂ ਦੇ ਮਿਲਦੇ ਨੇ ਕਿ ਉਹ ਇੱਕ ਗੁਰੂ ਕੇ ਸਿੰਘ ਨੇ, ਉਹ ਸਮਰਪਿਤ ਨੇ ਔਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਪ੍ਰਤੀਤ ਕਰਾਉਂਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਰੋਸ ਵਿੱਚ ਨੇ, ਪਰ ਇਸ ਨੌਜਵਾਨ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਹੰਕਾਰ ਦੇ ਵਿੱਚ ਆ ਕੇ ਇਹ ਚਿੱਠੀ ਜਿਹੜੀ ਆ ਉਹ ਲਿਖੀ ਹੈ। ਸਾਫ਼ ਕਹਿੰਦੇ ਨੇ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼ਰਤ ਰੱਖਣ ਵਾਲੀ ਗੱਲ ਹੀ ਆ ਗਈ, ਉਹ ਹੰਕਾਰ ਨਹੀਂ ਹੈ ਤਾਂ ਹੋਰ ਕੀ ਹੈ? ਔਰ ਨਾਲ ਦੀ ਨਾਲ ਦਾਅਵਾ ਕੀਤਾ ਗਿਆ ਕਿ ਜਿਹੜੇ ਵਿਰੋਧੀ ਸੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਜਾ ਕੇ, ਜਿਹੜੇ ਬਾਗੀ ਧੜਾ ਅਖਾਉਂਦੇ ਸੀ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਾ ਕੇ ਮੁਆਫੀ ਮੰਗੀ ਗਈ ਹੈ। ਔਰ ਇੱਥੋਂ ਤੱਕ ਵੀ ਇਲਜ਼ਾਮ ਲਾਇਆ ਗਿਆ ਕਿ ਜਿਹੜਾ ਨਾਲ ਪੱਤਰ ਪ੍ਰਕਾਸ਼ ਸਿੰਘ ਬਾਦਲ ਦਾ ਲਾਇਆ ਗਿਆ, ਉਹਦੇ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕੋਈ ਮਾਫੀ ਨਹੀਂ ਸੀ ਮੰਗੀ, ਉਹਨਾਂ ਨੇ ਸਿਰਫ ਆਪਣੇ ਹਾਲਾਤ ਬਿਆਨ ਕੀਤੇ ਸੀ। ਹੁਣ ਹਾਲਾਤ ਜਿਹੋ ਜਿਹੇ ਹੋਣ ਉਹ ਤਾਂ ਉਸ ਵੇਲੇ ਦਾ ਸਮਾਂ ਦੱਸ ਸਕਦਾ ਹੈ ਜਾਂ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਕੀ ਮਹਿਸੂਸ ਕਰਦੇ ਸੀ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੱਸ ਸਕਦੇ ਸੀਗੇ। ਉਹਨਾਂ ਨੇ ਵੀ ਉਸ ਚਿੱਠੀ ਦੇ ਵਿੱਚ ਕੋਈ ਮਾਫੀ ਨਹੀਂ ਸੀ ਮੰਗੀ। ਹਾਲਾਂਕਿ ਉਸ ਤੋਂ ਬਾਅਦ ਹੀ ਸਾਰਾ ਵਿਵਾਦ ਸ਼ੁਰੂ ਹੋਇਆ, ਉਹ ਚਿੱਠੀ ਵੀ ਨਾਲ ਲਗਾਈ ਗਈ। ਨਾ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਇਸ ਨੌਜਵਾਨ ਦੇ ਬਕੌਲ ਔਰ ਨਾ ਹੀ ਪ੍ਰਕਾਸ਼ ਸਿੰਘ ਬਾਦਲ ਨੇ ਮੁਆਫੀ ਮੰਗੀ ਸੀ। ਹਾਲਾਂਕਿ ਇਹ ਨੌਜਵਾਨ ਦਾਅਵਾ ਕਰਦਾ ਹੈ, ਰੁਪਿੰਦਰ ਸਿੰਘ ਦਾਅਵਾ ਕਰਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਬੜੇ ਹੰਕਾਰ ਦੇ ਨਾਲ ਇਹ ਚਿੱਠੀ ਲਿਖੀ ਹੈ ਔਰ ਕਥਿਤ ਤੌਰ ਤੇ ਹੰਕਾਰ ਦੇ ਵਿੱਚ ਮਾਫੀ ਜਿਹੜੀ ਹੈ ਉਹ ਸੁਖਬੀਰ ਬਾਦਲ ਦੇ ਵੱਲੋਂ ਮੰਗੀ ਗਈ ਹੈ। ਹੈਰਾਨੀ ਹੁੰਦੀ ਹੈ ਗੱਲ ਸੁਣ ਕੇ ਬੇਸ਼ੱਕ, ਕਿਉਂਕਿ ਇਹ ਇਬਾਰਤ ਜਿਹੜੀ ਚਿੱਠੀ ਦੀ ਹੈ ਉਹ ਜ਼ਾਹਿਰਤਨ ਖਿਲਾਫ ਨਜ਼ਰ ਆ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ ਕਥਿਤ ਮਨਸ਼ਾ ਦੇ, ਕਿਉਂਕਿ ਇਹ ਗੱਲ ਤਾਂ ਇਹੀ ਕੀਤੀ ਗਈ ਕਿ ਮਾਫੀ ਮੰਗਣੀ ਹੈ, ਪਰ ਜਦੋਂ ਵਿੱਚ ਇਹੋ ਜਿਹੇ ਸ਼ਬਦ ਆ ਜਾਂਦੇ ਆ ਤੇ ਉਦੋਂ ਫਿਰ ਸਵਾਲ ਜ਼ਰੂਰ ਖੜਦੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਸ਼ਰਤਾਂ ਰੱਖ ਕੇ ਮਾਫੀ ਮੰਗਣ ਵਾਲੇ ਨੇ? ਕੀ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਵੀ ਉਹ ਸ਼ਰਤ ਰੱਖ ਸਕਦੇ ਸੀ? ਭਾਈ ਮਨਜੀਤ ਸਿੰਘ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਜਾਣਾ ਹੀ ਨਹੀਂ ਚਾਹੁੰਦੇ ਸੀਗੇ, ਪਰ ਤਾਂ ਵੀ ਉਹਨਾਂ ਨੂੰ ਹਾਲਾਤਾਂ ਨੂੰ ਦੇਖਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਹੋਣਾ ਹੀ ਪਿਆ। ਖੈਰ, ਆਖਿਰਕਾਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਕੀ ਦੁਵਿਧਾ ਪੇਸ਼ ਆਵੇਗੀ, ਕਿਹੜਾ ਫੈਸਲਾ ਸੁਣਾਇਆ ਜਾਵੇਗਾ, ਸਵਾਲ ਤਾਂ ਇਹ ਖੜਦਾ। ਪਰ ਇਹ ਨੌਜਵਾਨ ਇਹ ਵੀ ਸਵਾਲ ਖੜਾ ਕਰਦਾ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਲੱਤਾਂ ਦੇ ਵਿੱਚ ਇੰਨਾ ਜ਼ੋਰ ਹੈ ਕਿ ਉਹ ਇਸ ਮੁਆਫੀਨਾਮੇ ਦੇ ਖਿਲਾਫ ਕਾਰਵਾਈ ਕਰਨਾ ਝੱਲ ਸਕਣਗੇ? ਖੈਰ, ਗੱਲਾਂ ਤਾਂ ਬੇਹੱਦ ਹੋ ਰਹੀਆਂ ਨੇ ਇਸ ਮਾਮਲੇ ਦੇ ਉੱਤੇ, ਆਏ ਦਿਨ ਚਰਚਾਵਾਂ ਚੱਲ ਰਹੀਆਂ ਨੇ। ਹੁਣ ਉਡੀਕ ਹੈ ਤਾਂ ਹੁਕਮਨਾਮੇ ਦੀ ਉਡੀਕ ਹੈ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਣ ਵਾਲੇ ਹੁਕਮ ਦੀ। ਜੋ ਵੀ ਹੋਏਗਾ ਉਸ ਵੇਲੇ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.